ਅਤੇ ਹੁਣ ਖਬਰਾਂ ਵਿਸਥਾਰ ਨਾਲ। ਅੰਮ੍ਰਿਤਸਰ ਪੁਲਿਸ ਵੱਲੋਂ ਲਗਾਤਾਰ ਹੀ ਵੱਖ-ਵੱਖ ਕੇਸਾਂ ਦੇ ਵਿੱਚ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਅਤੇ ਇਸ ਦੌਰਾਨ ਅੰਮ੍ਰਿਤਸਰ ਪੁਲਿਸ ਅਤੇ ਕੁਝ ਆਰੋਪੀਆਂ ਵਿਚਾਲੇ ਮੁਕਾਬਲਾ ਹੋਣ ਦੀ ਖਬਰ ਵੀ ਸਾਹਮਣੇ ਆਈ। ਸਤਾਰਾਂ ਮਈ ਨੂੰ ਥਾਣਾ ਬੀ ਡਿਵੀਜ਼ਨ ਅਧੀਨ ਆਉਂਦੇ ਇਲਾਕੇ ਦੇ ਵਿੱਚ ਫਰਨੀਚਰ ਦੀ ਦੁਕਾਨ ਦੇ ਉੱਪਰ ਫਾਇਰਿੰਗ ਕਰਨ ਵਾਲੇ ਨੌਜਵਾਨਾਂ ਚੋਂ ਇੱਕ ਨੌਜਵਾਨ ਦਾ ਪੁਲਿਸ ਵੱਲੋਂ ਇਨਕਾਊਂਟਰ ਕੀਤਾ ਗਿਆ। ਨੌਜਵਾਨ ਦੀ ਪਿਸਤੌਲ ਦੀ ਗੋਲੀ ਹੀ ਉਸ ਦੇ ਪੈਰ ਤੇ ਜਾ ਲੱਗੀ, ਜਿਸ ਨਾਲ ਉਹ ਜ਼ਖਮੀ ਹੋ ਗਿਆ ਅਤੇ ਉਸ ਨੂੰ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਸੰਬੰਧੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਇਹ ਵਿਦੇਸ਼ ਬੈਠੇ ਜੀਵਨ ਫੌਜੀ ਦੇ ਇਸ਼ਾਰਿਆਂ ਦੇ ਉੱਪਰ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ।
ਇਹ ਜਿਹੜਾ ਬੜਾ ਇੰਪੋਰਟੈਂਟ ਤੇ ਸੈਂਸੇਸ਼ਨਲ ਕ੍ਰਾਈਮ ਹੋਇਆ ਸੀ ਸਤਾਰਾਂ ਪੰਜ ਨੂੰ, ਜਿਹੜਾ ਬੀ ਡਿਵੀਜ਼ਨ ਏਰੀਏ ਦੇ ਵਿੱਚ ਫਰਨੀਚਰ ਸ਼ਾਪ ਦੇ ਉੱਤੇ ਫਾਇਰਿੰਗ ਕੀਤੀ ਗਈ ਸੀਗੀ ਦੋ ਅਣਪਛਾਤੇ ਨੌਜਵਾਨਾਂ ਵੱਲੋਂ, ਤੇ ਉਹਦੇ ਤੇ ਅ, ਕੰਮ ਕਰਦੇ ਹੋਏ ਸਾਡੀ ਸਾਰੀਆਂ ਟੀਮਾਂ ਉਸ ਦਿਨ ਤੋਂ ਹੀ ਬੜੀਆਂ ਮ- ਅ, ਇਸ ਤੇ ਪ੍ਰੋਫੈਸ਼ਨਲੀ ਕੰਮ ਕਰਦੀਆਂ ਰਹੀਆਂ, ਟੈਕਨੀਕਲੀ ਵੀ ਔਰ ਹਿਊਮਨ ਇੰਟ ਨੂੰ ਵੀ ਧਿਆਨ 'ਚ ਰੱਖਦੇ ਹੋਏ। ਇਹ ਦੋ ਬੰਦੇ ਅਸੀਂ ਕੇਸ ਟਰੇਸ ਕੀਤਾ, ਦੋ ਬੰਦੇ ਫੜੇ ਗਏ ਜਿਹੜੇ ਮੇਨ ਸ਼ੂਟਰ ਸੀਗੇ। ਔਰ ਇਹ ਜੀਵਨ ਫੌਜੀ ਜਿਹੜਾ ਬੜਾ ਨੋਟੋਰੀਅਸ ਇੱਕ ਟੈਰਰਿਸਟ ਓਬਲੀਕ ਗੈਂਗਸਟਰ ਆਪਾਂ ਕਹਿ ਸਕਦੇ ਹਾਂ, ਉਹਦੇ ਅੱਗੇ, ਅ, ਇਸ਼ਾਰੇ ਤੇ ਇਹ ਕੰਮ ਹੋਇਆ ਸਾਰਾ। ਔਰ ਉਸ ਫਰਨੀਚਰ ਸ਼ਾਪ ਵਾਲੇ ਜਿਹੜਾ ਫਾਇਰਿੰਗ ਇਨਸੀਡੈਂਟ ਸੀ, ਉਹਦੇ ਉਹਨਾਂ ਦੇ ਨੌਕਰ ਦੇ ਵੀ ਇੰਜਰ ਹੋ ਗਿਆ ਸੀਗਾ। ਸੋ ਦੋ ਮੁਲਜ਼ਮ ਇਹ 'ਚ ਫੜੇ ਗਏ, ਕਾਰਜਪ੍ਰੀਤ ਏਲੀਅਸ ਕਾਰਜ, son of late Dilbag Singh, Vairowal, district Tarn Taran, ਔਰ ਇਸ ਤੋਂ ਇਲਾਵਾ ਗੁਰਲਾਲ ਸਿੰਘ ਏਲੀਅਸ ਹਰਮਨ, ਇਹ ਗੋਇੰਦਵਾਲ ਸਾਹਿਬ, ਡਿਸਟ੍ਰਿਕਟ ਤਰਨਤਾਰਨ। ਸੋ ਇਹ ਦੋਨੇ ਬੰਦੇ ਜਿਹੜੇ ਇਹਨਾਂ ਨੇ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਜੀਵਨ ਫੌਜੀ ਦੇ ਇਸ਼ਾਰੇ ਦੇ ਉੱਤੇ ਦਿੱਤਾ। ਉਹਨੇ ਇਹਨਾਂ ਨੂੰ ਪਿਸਟਲ ਮੁਹੱਈਆ ਕਰਾਇਆ ਤੀਹ ਬੋਰ ਦਾ, ਬੜਾ ਸਫਿਸਟੀਕੇਟਡ ਪਿਸਟਲ ਹੈ। ਉਸ ਤੋਂ ਬਾਅਦ ਇਹ ਮੋਟਰਸਾਈਕਲ ਤੇ ਆ ਕੇ ਇਹਨਾਂ ਨੇ ਰੈਕੀ ਕਰਕੇ ਇਹ ਫਾਇਰਿੰਗ ਨੂੰ ਅੰਜਾਮ ਦਿੱਤਾ। ਜਿਹੜਾ ਇਹਦਾ ਬੇਸਿਕ ਬੈਕਗ੍ਰਾਉਂਡ ਨਿਕਲਿਆ, ਉਹ ਜਿਹੜਾ ਇਹਦੇ ਚ ਮਨਵੀਰ ਸਿੰਘ ਮੁਦਈ ਹੈ ਫਰਨੀਚਰ ਵਾਲੇ ਕੇਸ ਦੇ ਵਿੱਚ, ਉਹਦੇ ਬ੍ਰਦਰ ਨੂੰ ਬਾਹਰ ਕੈਨੇਡਾ ਦੇ ਵਿੱਚ ਐਕਸਟੋਰਸ਼ਨ ਕਾਲਸ ਕਰ ਰਿਹਾ ਸੀ ਜੀਵਨ ਫੌਜੀ, ਤੇ ਇਹਨਾਂ ਨੂੰ ਵੀ ਕਿ ਕੈਨੇਡਾ ਦੇ ਵਿੱਚ ਇੱਕ ਲੱਖ ਡਾਲਰ ਜਿਹੜੀ ਫਿਰੌਤੀ ਮੰਗੀ ਜਾ ਰਹੀ ਸੀ। ਸੋ ਬੇਸਿਕਲੀ ਇਹਦੇ ਨਾਲ ਜਿਹੜੇ ਸ਼ੂਟਰਸ ਦੇ ਫੜੇ ਜਾਣ ਨਾਲ ਇਹ ਸਾਰਾ ਮੋਡਿਊਲ ਦਾ ਇਹਦਾ ਲੱਕ ਟੁੱਟਿਆ, ਸਮੈਸ਼ ਹੋਇਆ ਸਾਰਾ। ਬੇਸਿਕਲੀ ਬਾਰਡਰ ਏਰੀਆ 'ਚ ਰੈਂਸਮ ਦੇ ਥਰੂ ਆਪਣੇ ਟੈਰਰ ਮੋਡਿਊਲਸ ਨੂੰ ਫਾਈਨੈਂਸ ਕਰਦੇ ਸੀ। ਔਰ ਜਿਹੜੀ ਇਹਦੀ ਗ੍ਰਿਫਤਾਰੀ ਹੈ ਕਾਰਜਪ੍ਰੀਤ ਦੀ, ਇਹ ਹੋਈ ਸੀਗੀ ਵੈਰੋਵਾਲ ਏਰੀਏ ਚੋਂ ਤਰਨਤਾਰਨ ਤੋਂ ਛੱਬੀ ਪੰਜ ਨੂੰ, ਔਰ ਗੁਰਲਾਲ ਏਲੀਅਸ ਹਰਮਨ ਨੂੰ ਸਾਡੀ ਟੀਮ ਨੇ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚੋਂ ਗ੍ਰਿਫਤਾਰ ਕੀਤਾ ਸੀ। ਇਹਦੀ ਤੀਹ ਪੰਜ ਨੂੰ ਗ੍ਰਿਫਤਾਰੀ ਹੋਈ ਸੀ। ਅੱਜ ਇਹ ਜਦੋਂ ਇੱਥੇ ਸੁਲਤਾਨਵਿੰਡ ਦੇ ਏਰੀਏ 'ਚ ਬੀ ਡਿਵੀਜ਼ਨ ਦੀ ਟੀਮ ਆਈ ਸੀ ਇਹ ਤੋਂ ਰਿਕਵਰੀ ਕਰਨ ਪਿਸਟਲ ਦੀ, ਜੋ ਕਿ ਇੱਥੇ ਲੁਕਾਇਆ ਹੋਇਆ ਸੀਗਾ, ਤੋ ਇਹਨੇ ਜਦੋਂ ਅ, ਸਾਰੀ ਉਹ ਈ ਸਾਕਸ਼ਾ ਐਪ ਵੀ ਬਣ ਰਹੀ ਸੀਗੀ, ਤਾਂ ਮੁਲਜ਼ਮ ਨੇ ਜਦੋਂ ਪਿਸਟਲ ਕੱਢਿਆ, ਕਿਉਂਕਿ ਵਾਰਦਾਤ ਤੋਂ ਬਾਅਦ ਇਹਨਾਂ ਨੇ ਲੋਡਡ ਹੀ ਰੱਖ ਲਿਆ ਸੀ, ਇਹਨੇ ਕੌਕ ਕੀਤਾ ਤਾਂ ਸਾਡੇ ਏਐਸਆਈ ਨੇ ਬੜੀ ਅਲਰਟਨੈਸ ਦਿਖਾਉਂਦੇ ਹੋਏ ਇਹਨੂੰ ਜੱਫਾ ਪਾ ਲਿਆ ਔਰ ਉਸ ਅ, ਗੁੱਥਮ ਗੁੱਥਾ ਦੇ ਵਿੱਚ ਇਹਦੇ ਅ, ਜਿਹੜਾ ਪਿਸਟਲ ਫੜਿਆ ਹੋਇਆ ਸੀ ਇਹਦੇ ਤੋਂ ਗੁਰਲਾਲ ਏਲੀਅਸ ਹਰਮਨ ਨੇ, ਉਹ ਤੋਂ ਗੋਲੀ ਚੱਲ ਗਈ ਤੇ ਉਹ ਉਹਦੇ ਪੈਰ 'ਚ ਲੱਗੀ। ਸੋ ਇਸ ਤੋਂ ਬਾਅਦ ਜਿਹੜਾ ਇਹਨੂੰ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ।